ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰਿ ਕ੍ਰਿਪਾ, ਚਿੰਤਾ ਲਾਹੇ ਹਮਾਰੀ। ਸੋ ਕਉ ਠਾਕੁਰ ਸੇਵੀਐ, ਅਹਨਸ ਸਹਿਜ ਸੁਖਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨੌਵਾਂ। ਮਨ ਰੇ ਪ੍ਰਭ ਕੀ ਸਰਣ ਵਿਚਾਰੋ, ਜੇ ਸਿਮਰਤ ਗਨਕਾ ਸੀ ਉਦਰੀ, ਤਾਂ ਕਉ ਜਸ ਉਰ ਧਾਰੋ। ਮਨ ਰੇ ਪ੍ਰਭ ਕੀ ਸਰਣ ਵਿਚਾਰੋ, ਜੇ ਸਿਮਰਤ ਗਨਕਾ ਸੀ ਉਦਰੀ, ਤਾਂ ਕੋ ਜਸ ਉਰ ਧਾਰੋ। ਰਾਉ। ਅਟਲ ਭਇਓ ਧਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਇਹ ਬਿਧ ਕੋ ਸੁਆਮੀ, ਤੈ ਕਾਹੇ ਵਿਸਰਾਇਆ। ਜਬ ਹੀ ਸਰਨ ਗਈ ਕਿਰਪਾ ਨਿਧ, ਗਜ ਗਰਹ ਤੇ ਛੂਟਾ। ਮਹਿਮਾ ਨਾਮ ਕਹਾਂ ਲਉ ਵਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਭੀ ਉਤਰਹਿ ਪਾਰਾ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਭੀ ਉਤਰਹਿ ਪਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਮੂਹ ਸੰਗਤ ਜੀ, ਆਓ ਸਤਿਗੁਰਾਂ ਨੇ ਅਪਾਰ ਮਿਹਰ ਬਖਸ਼ਿਸ਼ ਕਰਕੇ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ ਹੈ। ਕਿਰਪਾ ਮਿਹਰ ਹੋਈ, ਸਤਿਗੁਰਾਂ ਨੇ ਨਿਤਨੇਮ ਦੀ ਸੇਵਾ ਲਈ ਉਪਰੰਤ ਸਾਨੂੰ ਸਾਰਿਆਂ ਨੂੰ ਹੀ ਕਿਰਤਾਰਥ ਕਰਦੇ ਹੋਏ ਪਵਿੱਤਰ ਮੁਖਵਾਕ ਸਾਹਿਬ ਜੀ ਦੀ ਦਾਤ ਬਖਸ਼ ਕੇ ਨਿਵਾਜਿਆ ਹੈ। ਆਓ ਸਤਿਗੁਰਾਂ ਦੇ ਪਾਵਨ ਵਚਨਾਂ ਦੀ ਵਿਚਾਰ ਕਰਦੇ ਹੋਏ ਸਤਿਗੁਰਾਂ ਦੇ ਪਵਿੱਤਰ ਉਪਦੇਸ਼ ਸਰਵਣ ਕਰਕੇ ਆਪਣੇ ਹਿਰਦੇ 'ਚ ਵਸਾਉਂਦੇ ਹੋਏ ਲਾਹੇ ਪ੍ਰਾਪਤ ਕਰੀਏ ਜੀ। ਰਸਨਾ ਪਵਿੱਤਰ ਕਰੋ, ਗੁਰੂ ਚਰਨਾਂ 'ਚ ਹਾਜ਼ਰੀ ਲਗਾਉਂਦੇ ਹੋਏ ਸੋ ਅਸੀਸ ਬਖਸ਼ੋ। ਸਾਰੇ ਹੀ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੋਰਠ ਮਹੱਲਾ ਨੌਵਾਂ। ਸੋਰਠ ਰਾਗ ਦੇ ਅੰਦਰ ਨੌਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਵੱਲੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਦੇ ਰਾਹੀਂ ਅੱਜ ਦੀ ਦਾਤ, ਅੱਜ ਦਾ ਪਵਿੱਤਰ ਮੁਖਵਾਕ ਸਾਹਿਬ ਜੀ ਦੀ ਦਾਤ ਬਖਸ਼ਿਸ਼ ਹੋਈ ਹੈ। ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਜੀ ਸੰਬੋਧਨ ਕਰਦੇ ਨੇ, ਹੇ ਮੇਰੇ ਮਨਾ, ਪਰਮਾਤਮਾ ਦੀ ਸ਼ਰਨ ਪੈ ਕੇ ਉਹਦਾ ਨਾਮ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਧਿਆਨ ਧਰਿਆ ਕਰ।
ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਿਆ ਕਰ, ਜਿਹਦੇ ਸਿਮਰਨ ਦੇ ਨਾਲ ਜੇ ਸਿਮਰਤ ਗੰਕਾ ਸੇ ਉਧਰੀ, ਤਾਂ ਕੋ ਜਸ ਉਰ ਤਾਰੋ। ਰਹਾਉ। ਪਾਤਸ਼ਾਹ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਿਆ ਕਰ, ਜਿਸ ਪ੍ਰਮਾਤਮਾ ਦਾ ਸਿਮਰਨ ਕਰਦਿਆਂ ਗਣਕਾ ਵਿਕਾਰਾਂ ਦੇ ਵਿੱਚ ਡੁੱਬਣੋਂ ਬਚ ਗਈ ਸੀ। ਤੂੰ ਵੀ ਹੇ ਭਾਈ ਉਸ ਦੀ ਸਿਫਤ ਸਲਾਹ ਆਪਣੇ ਹਿਰਦੇ ਵਿੱਚ ਵਸਾ ਕੇ ਰੱਖ। ਗਣਕਾ ਨੂੰ ਸਾਰੇ ਪਾਪਣ ਕਹਿੰਦੇ ਸੀ, ਕਿਉਂਕਿ ਇਨਸਾਨ ਆਪਣੇ ਕਰਮਾਂ ਕਰਕੇ ਉੱਚਾ ਹੁੰਦਾ ਹੈ, ਆਪਣੇ ਕਰਮਾਂ ਕਰਕੇ ਹੀ ਨੀਚ ਬਣਦਾ ਹੈ। ਉਹਦੇ ਕਰਮ ਨੀਚ ਸਨ, ਨੀਚ ਕਰਮ ਕਰਨ ਕਰਕੇ ਸਾਰੇ ਉਹਨੂੰ ਪਾਪਣ ਕਹਿ ਕੇ ਬੁਲਾਇਆ ਕਰਦੇ ਸੀ। ਪਰੰਤੂ ਸਮਾਂ ਆਇਆ ਜਦੋਂ ਕੋਈ ਪੂਰਬਲਾ ਕੀਤਾ ਹੋਇਆ ਕਰਮ ਜਾਗਦਾ ਹੈ, ਚੰਗਾ ਕੀਤਾ ਹੋਇਆ ਕਰਮ ਜਾਗਦਾ ਹੈ, ਫਿਰ ਸਤਿਗੁਰ ਪਾਤਸ਼ਾਹ ਕਹਿੰਦੇ ਕਿਸੇ ਵੈਰਾਗੀ ਪੁਰਸ਼, ਕਿਸੇ ਮਹਾਂਪੁਰਸ਼, ਨਾਮ ਰਸੀਏ ਦਾ ਮਿਲਾਪ ਹੁੰਦਾ ਹੈ, ਜਿਹੜਾ ਇਨਸਾਨ ਮਨੁੱਖ ਨੂੰ ਨਾਮ ਨਾਲ ਜੋੜ ਦਿੰਦਾ ਹੈ। ਇਸੇ ਤਰ੍ਹਾਂ ਭਾਈ ਗੁਰਦਾਸ ਜੀਆਂ ਦੀ ਵਾਰਾਂ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ ਗਣਕਾ ਦਾ। ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਸੰਬੋਧਨ ਕਰਦੇ ਨੇ ਕਿ ਕਿਸੇ ਸੰਤ ਨੇ ਇਸ ਨੂੰ ਇੱਕ ਤੋਤਾ ਦਿੱਤਾ ਸੀ ਜੋ ਰਾਮ ਰਾਮ ਉਚਾਰਦਾ ਹੁੰਦਾ ਸੀ। ਉਹ ਤੋਤਾ ਰਾਮ ਰਾਮ ਕਰਦਾ ਸੀ ਤੇ ਉਸ ਤੋਂ ਰਾਮ ਨਾਮ ਸਿਮਰਨ ਦੀ ਲਗਨ ਇਸ ਵੇਸਵਾ ਨੂੰ ਵੀ ਲੱਗ ਗਈ, ਤੇ ਜਿਹਦੇ ਰਾਮ ਨਾਮ ਜਪਣ ਦੇ ਨਾਲ ਇੱਕ ਵੇਸਵਾ ਜਿਹਨੂੰ ਸਾਰੇ ਪਾਪਣ ਕਹਿੰਦੇ ਸੀ, ਉਹਦੇ ਵੀ ਜੀਵਨ ਦਾ ਉਧਾਰ ਹੋ ਗਿਆ ਹੈ। ਸਿਮਰਨ ਏਡੇ ਵੱਡੀ ਸਿਮਰਨ ਦੇ ਵਿੱਚ ਪਾਵਰ ਹੈ, ਤਾਕਤ ਹੈ ਕਿ ਜਿਹੜਾ ਵੀ ਇਨਸਾਨ ਨਾਮ ਜਪਣਾ ਸ਼ੁਰੂ ਕਰ ਦਿੰਦਾ ਹੈ, ਪਾਤਸ਼ਾਹ ਕਹਿੰਦੇ ਭਾਈ ਉਹਦੇ ਜੀਵਨ ਦਾ ਉਧਾਰ ਹੋ ਜਾਂਦਾ ਹੈ। ਇਸ ਕਰਕੇ ਇਹ ਗਰੀਬ ਨਵਾਜ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ ਕਿ ਹੇ ਭਾਈ, ਜਿਸ ਤਰ੍ਹਾਂ ਪਰਮਾਤਮਾ ਦਾ ਸਿਮਰਨ ਕਰਦਿਆਂ ਪਾਪਾਂ ਦਾ ਪਾਪਣ ਗਣਕਾ ਦਾ ਉਧਾਰ ਹੋ ਗਿਆ, ਉਹ ਵਿਕਾਰਾਂ ਵਿੱਚ ਡੁੱਬਣੋਂ ਬਚ ਗਈ, ਤੂੰ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਰੱਖ। ਰਹਾਉ। ਅਟਲ ਭਇਓ ਤਰੂ ਜਾ ਕੈ ਸਿਮਰਨਾ, ਅਰ ਨਿਰਭੈ ਪਦ ਪਾਇਆ।
ਪਾਤਸ਼ਾਹ ਹੁਣ ਹੋਰ ਉਦਾਹਰਨ ਦਿੰਦੇ ਨੇ ਕਿ ਹੇ ਭਾਈ ਦੇਖ, ਜਿਸ ਪਰਮਾਤਮਾ ਦੇ ਸਿਮਰਨ ਦੇ ਰਾਹੀਂ ਧਰੂ ਸਦਾ ਲਈ ਅਟਲ ਹੋ ਗਿਆ ਹੈ, ਉਸਨੇ ਨਿਰਭੈਤਾ ਤੇ ਆਤਮਿਕ ਦਰਜਾ ਹਾਸਲ ਕਰ ਲਿਆ। ਰਾਜੇ ਉਤਾ ਉਤਾਪਾਦ ਦਾ ਪੁੱਤਰ ਸੀ ਧਰੂ, ਜਿਹਦੇ ਦੋ ਰਾਣੀਆਂ ਸਨ। ਇਸ ਕਰਕੇ ਮਤਰੇਈ ਮਾਂ ਨੇ ਧਰੂ ਦਾ ਨਿਰਾਦਰ ਕੀਤਾ। ਧਰੂ ਹੱਸਦਾ ਘਰ ਆਇਆ, ਭਾਈ ਗੁਰਦਾਸ ਜੀਆਂ ਦੀਆਂ ਵਾਰਾਂ। ਧਰੂ ਹੱਸਦਾ ਘਰ ਆਇਆ, ਕਰ ਪਿਆਰ ਕੋ ਕੁਸੜ ਲੀਤਾ, ਬਾਹੋਂ ਪਕੜ ਉਠਾਲਿਆ, ਦਿਲ ਵਿੱਚ ਰੋਸ ਮਤਰੇਈ ਕੀਤਾ। ਮਤਰੇਈ ਮਾਂ ਨੇ ਆਪਣੇ ਮਨ ਦੇ ਵਿੱਚ ਰੋਸ ਕੀਤਾ, ਪਿਤਾ ਦੀ ਗੋਦ ਵਿੱਚ ਬੈਠੇ ਧਰੂ ਨੂੰ ਬਾਂਹ ਤੋਂ ਫੜ ਕੇ ਉਠਾਲ ਦਿੱਤਾ ਤੇ ਇੱਕ ਥੱਪੜ ਵੀ ਮਾਰਿਆ, ਨਿਰਾਦਰ ਕੀਤਾ ਉਸਦਾ। ਇਹ ਨਿਰਾਦਰ ਨੇ ਧਰੂ ਭਗਤ ਦੇ ਮਨ ਦੇ ਵਿੱਚ ਇੰਨਾ ਵੈਰਾਗ ਪੈਦਾ ਕਰ ਦਿੱਤਾ ਕਿ ਫਿਰ ਉਹ ਭਗਤੀ ਕਰਨ ਵਾਸਤੇ ਜੰਗਲਾਂ ਦੇ ਵਿੱਚ ਚਲਿਆ ਜਾਂਦਾ ਹੈ ਤੇ ਜੰਗਲ ਦੇ ਵਿੱਚ ਭਗਤੀ ਕਰਨ ਲੱਗਿਆ। ਇੰਨੀ ਉਹਨੇ ਫਿਰ ਬੰਦਗੀ ਕੀਤੀ, ਇਤਿਹਾਸ ਅਸੀਂ ਜਾਣਦੇ ਹਾਂ, ਬੜੀ ਵਾਰੀ ਸਾਖੀਆਂ ਸੁਣੀਆਂ ਨੇ। ਇੰਨੀ ਉਹਨੇ ਭਗਤੀ ਕੀਤੀ, ਸਿਮਰਨ ਕੀਤਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਤੱਕ ਪਹੁੰਚ ਗਿਆ। ਉਹ ਅੰਦਰ ਹਿਰਦੇ ਦੀ ਆਤਮਾ ਦੀ ਪੁਕਾਰ ਅਕਾਲ ਪੁਰਖ ਤੱਕ ਪਹੁੰਚੀ ਹੈ। ਤੇ ਪਾਤਸ਼ਾਹ ਕਹਿੰਦੇ ਇੰਨੀ ਭਗਤੀ ਕਰਨ ਕਰਕੇ ਉਹ ਭਾਈ ਸਦਾ ਲਈ ਫਿਰ ਅਟਲ ਸੋਭਾ ਖੱਟ ਗਿਆ। ਅੱਜ ਤੱਕ ਵੀ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰਬਾਰੇ ਤੇ ਧਰੂ ਅੱਜ ਵੀ ਖੜਾ ਹੈ। ਪਾਂਚ ਵਰਖ ਕੋ ਅਨਾਥ ਨੂੰ ਬਾਰਕ ਸਿਮਰਤ ਅਮਰ ਅਟਾਰੇ। ਪੰਜ ਸਾਲ ਦੀ ਕੇਵਲ ਉਮਰ ਸੀ ਜਦੋਂ ਉਹਨੂੰ ਲਗਨ ਲੱਗੀ ਤੇ ਸਿਮਰਨ ਕਰਕੇ ਪਾਤਸ਼ਾਹ ਕਹਿੰਦੇ ਨੇ ਅਜੂਹੂੰ ਹਲੇ ਵੀ ਧਰੂ ਜਿਹੜਾ ਹੈ ਉਹ ਅਕਾਲ ਪੁਰਖ ਦੇ ਦਵਾਰ ਉੱਤੇ ਧਰੂ ਹਲੇ ਵੀ ਖੜਾ ਹੈ। ਇਸ ਕਰਕੇ ਪਾਤਸ਼ਾਹ ਸਮਝਾਉਂਦੇ ਨੇ ਉਦਾਹਰਨ ਦੇ ਕੇ, ਭਾਈ ਪਰਮਾਤਮਾ ਦੇ ਸਿਮਰਨ ਰਾਹੀਂ ਧਰੂ ਸਦਾ ਲਈ ਅਟਲ ਹੋ ਗਿਆ ਹੈ। ਇਸ ਕਰਕੇ ਉਸ ਨਿਰਭੈਤਾ ਦਾ ਆਤਮਿਕ ਦਰਜਾ ਹਾਸਲ ਕਰ ਲਿਆ ਸੀ। ਤੂੰ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ। ਦੁਖ ਹਰਤਾ ਏ ਬਿਧ ਕੋ ਸੁਆਮੀ, ਤੈਂ ਕਾਹੇ ਵਿਸਰਾਇਓ।
ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਹੇ ਭਾਈ, ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਏਦਾਂ ਦੁੱਖ ਦੁੱਖਾਂ ਨੂੰ ਨਾਸ਼ ਕਰਨ ਵਾਲਾ ਹੈ, ਤੈਂ ਕਾਹੇ ਵਿਸਰਾਇਆ, ਫਿਰ ਤੈਂ ਉਹ ਅਕਾਲ ਪੁਰਖ ਵਾਹਿਗੁਰੂ ਕਿਉਂ ਵਿਸਾਰ ਦਿੱਤਾ ਹੈ? ਤੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਕਿਉਂ ਨਹੀਂ ਜਪਦਾ? ਉਸ ਪਰਮਾਤਮਾ ਨੂੰ ਕਿਉਂ ਭੁਲਾਇਆ ਹੋਇਆ ਹੈ ਤੈਂ, ਜਿਹੜਾ ਪਤਿਤਾਂ ਨੂੰ ਪਾਵਨ ਕਰਨ ਵਾਲਾ ਹੈ, ਸਾਰੇ ਪਾਪਾਂ ਦਾ ਨਾਸ਼ ਕਰਨ ਵਾਲਾ ਹੈ। ਇਸ ਕਰਕੇ ਗਰੀਬ ਨਵਾਜ਼ ਜੀ ਕਹਿੰਦੇ, ਦੁੱਖਾਂ ਦਾ ਨਾਸ਼ ਕਰਨ ਵਾਲਾ ਪਰਮਾਤਮਾ ਉਹਨੂੰ ਭੁਲਾ ਨਾ ਭਾਈ, ਉਹਦਾ ਸਿਮਰਨ ਕਰਿਆ ਕਰ। ਜਬ ਹੀ ਸਰਨ ਗਹੀ ਕਿਰਪਾ ਨਿਧ, ਗਜ ਗਰਾਹ ਤੇ ਛੂਟਾ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਵੇਖੋ ਭਾਈ ਗੁਰਦਾਸ ਜੀਆਂ ਦੀ ਵਾਰ ਦੇ ਵਿੱਚ ਆਉਂਦਾ ਹੈ ਕਿ ਇੱਕ ਗੰਧਰਵ ਜਿਹੜਾ ਸੀ ਉਹਨੂੰ ਸਰਾਪ ਮਿਲਿਆ ਹੋਇਆ ਸੀ। ਸਰਾਪ ਮਿਲਣ ਦੇ ਕਾਰਨ ਉਹਨੇ ਹਾਥੀ ਦੀ ਜੂਨ, ਹਾਥੀ ਦਾ ਸਰੀਰ ਪ੍ਰਾਪਤ ਕੀਤਾ ਤੇ ਹਾਥੀ ਦੀ ਜੂਨ ਜੂਨ ਦੇ ਵਿੱਚ ਪਿਆ ਸੀ। ਜਦੋਂ ਫਿਰ ਉਹ ਵਰੁਣ ਦੇ ਤਲਾਬ ਦੇ ਵਿੱਚ ਵੜਿਆ ਤਾਂ ਫਿਰ ਇੱਕ ਤੰਦੂਏ ਨੇ ਇਸ ਨੂੰ ਫੜ ਲਿਆ। ਜਦੋਂ ਤੰਦੂਏ ਨੇ ਫੜਿਆ ਇਸ ਹਾਥੀ ਨੂੰ, ਉਹ ਜਲ ਦੇ ਵਿੱਚ ਨੂੰ, ਪਾਣੀ ਦੇ ਵਿੱਚ ਨੂੰ ਖਿੱਚ ਕੇ ਲਈ ਜਾਂਦਾ ਹੈ। ਹੁਣ ਉੱਥੇ ਹੋਰ ਤੇ ਕੋਈ ਹਾਥੀ ਦੀ ਪੇਸ ਨਹੀਂ ਚੱਲੀ ਹੈ। ਉਹਨੇ ਤਲਾਬ ਦੇ ਵਿੱਚੋਂ ਹੀ ਕੰਵਲ ਦਾ ਫੁੱਲ ਤੋੜਿਆ ਅਕਾਲ ਪੁਰਖ ਵਾਹਿਗੁਰੂ ਵੱਲ ਨੂੰ ਕਰਕੇ, ਤੇ ਉਹਨੇ ਅੰਦਰੋਂ ਆਪਣੇ ਹਿਰਦੇ ਚੋਂ, ਕਿਉਂਕਿ ਹੈ ਤੇ ਉਹ ਸਿਆਣਾ ਸੀ, ਸੋਝੀ ਤੇ ਥੋੜੀ ਬਹੁਤ ਸੀ ਉਹਨੂੰ, ਪਹਿਲਾ ਜੀਵਨ ਉਹਦਾ ਗੰਧਰਵ ਦਾ ਸੀ, ਮਨੁੱਖਾਂ ਨਾਲੋਂ ਉੱਪਰਾ ਜੀਵਨ ਮੰਨਿਆ ਜਾਂਦਾ ਹੈ। ਇਸ ਕਰਕੇ ਉਹ ਰਾਮ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕੀਤਾ ਤੇ ਪਾਤਸ਼ਾਹ ਕਹਿੰਦੇ ਰਾਮ ਨਾਮ ਦੀ ਬਰਕਤ ਦੇ ਨਾਲ ਉਹ ਤੰਦੂਏ ਦੇ ਪੰਜੇ ਤੋਂ ਬਚ ਗਿਆ। ਇਸ ਕਰਕੇ ਪਾਤਸ਼ਾਹ ਕਹਿੰਦੇ, ਹੇ ਭਾਈ, ਜਿਸ ਵੇਲੇ ਗੱਜ ਨੇ ਕਿਰਪਾ ਦੇ ਸਮੁੰਦਰ ਪਰਮਾਤਮਾ ਦਾ ਆਸਰਾ ਲਿਆ, ਉਹ ਗੱਜ ਹਾਥੀ ਤੰਦੂਏ ਦੀ ਪਾਈ ਤੋਂ ਨਿਕਲ ਗਿਆ ਸੀ। ਉਹਨੂੰ ਅਕਾਲ ਪੁਰਖ ਵਾਹਿਗੁਰੂ ਜੀ ਨੇ ਆ ਕੇ ਬਚਾ ਲਿਆ ਸੀ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਹੀ ਸਮਰੱਥ ਹੈ ਸਾਨੂੰ ਦੁੱਖਾਂ ਦੇ ਵਿੱਚੋਂ ਬਚਾਉਣ ਲਈ। ਇਸੇ ਕਰਕੇ ਪਾਤਸ਼ਾਹ ਜੀ ਨੇ ਸਾਨੂੰ ਵਚਨ ਕਹੇ ਨੇ, ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹਿ। ਪਾਤਸ਼ਾਹ ਕਹਿੰਦੇ ਜੇ ਸੁੱਖ ਚਾਹੁੰਦਾ ਸਦਾ ਵਾਸਤੇ, ਫਿਰ ਭਾਈ ਗੁਰੂ ਦੀ ਸ਼ਰਨ ਵਿੱਚ ਆ, ਗੁਰੂ ਦੀ ਸ਼ਰਨ ਲੈ। ਤੇ ਜਿਹਨੇ ਵੀ ਗੁਰੂ ਦੀ ਸ਼ਰਨ ਲਈ ਹੈ, ਸਤਿਗੁਰੂ ਜੀ ਨੇ ਉਦਾਹਰਨਾਂ ਦੇ ਦੇ ਕੇ ਸਮਝਾਉਣ ਦਾ ਯਤਨ ਕੀਤਾ ਹੈ। ਜਦੋਂ ਹਾਥੀ ਨੂੰ ਭਾਈ ਤੰਦੂਏ ਨੇ ਫੜਿਆ, ਉਹਨੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਚੇਤੇ ਕੀਤਾ ਤੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਆਸਰਾ ਲਿਆ। ਤੰਦੂਏ ਦੇ ਤੰਦ ਕੱਟੇ ਗਏ ਤੇ ਹਾਥੀ ਉਸ ਤੰਦੂਏ ਦੀ ਪਾਈ ਦੇ ਵਿੱਚੋਂ ਨਿਕਲ ਗਿਆ ਸੀ। ਮਹਿਮਾ ਨਾਮ ਕਹਾਂ ਲਉ ਵਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਪਾਤਸ਼ਾਹ ਜੀ ਕਹਿੰਦੇ, ਮੈਂ ਕਿੱਥੋਂ ਤੱਕ ਪਰਮਾਤਮਾ ਪਰਮਾਤਮਾ ਦੇ ਨਾਮ ਦੀ ਵਡਿਆਈ ਦੱਸਾਂ, ਕਿੱਥੋਂ ਤੱਕ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਵਡਿਆਈ ਨੂੰ ਵਰਣਨ ਕਰਾਂ। ਪਰਮਾਤਮਾ ਦਾ ਨਾਮ ਉਚਾਰ ਕੇ ਉਸ ਹਾਥੀ ਦੇ ਬੰਧਨ ਟੁੱਟ ਗਏ ਸਨ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਪਾਤਸ਼ਾਹ ਜੀ ਨੇ ਗੁਰਬਾਣੀ ਦੇ ਵਿੱਚ ਵੀ ਅਜਾਮਲ ਨੂੰ ਪਾਪੀ ਕਹਿ ਕੇ ਸੰਬੋਧਨ ਕੀਤਾ ਹੈ। ਅਜਾਮਲ ਕਨੌਜ ਦਾ ਇੱਕ ਵਿਸਵਾਗਾਮੀ ਬ੍ਰਾਹਮਣ ਸੀ, ਹੈ ਤਾਂ ਬ੍ਰਾਹਮਣ ਸੀ, ਉਹਨੂੰ ਗਿਆਨ ਵੀ ਸੀ, ਪਰ ਮਾੜੇ ਕਰਮਾਂ ਕਰਕੇ ਸੰਗ ਉਹਨੂੰ ਵੇਸਵਾ ਦਾ ਹੋ ਗਿਆ। ਤੇ ਪਾਤਸ਼ਾਹ ਕਹਿੰਦੇ, ਜਦੋਂ ਵੇਸਵਾ ਦਾ ਸੰਗ ਹੋਣ ਕਰਕੇ ਫਿਰ ਸਾਰੇ ਜਿੰਨੇ ਵੀ ਉਹਦੀ ਬਰਾਦਰੀ ਵਾਲੇ ਸਨ, ਉਹਨਾਂ ਨੇ ਉਹਦਾ ਜਿਹੜਾ ਸੀ ਉਹਦੇ ਨਾਲ ਸਾਰਿਆਂ ਨੇ ਨਾਤਾ ਤੋੜ ਲਿਆ। ਸਾਰਿਆਂ ਨੇ ਫਿਰ ਉਹਨੂੰ ਜਿਹੜਾ ਸੀ ਉਹਦੇ ਨਾਲ ਮਿਲਣ ਵਰਤਣ ਵਰਤਾਵਾ ਸਾਰਾ ਬੰਦ ਕਰਕੇ ਉਹਨੂੰ ਕਹਿ ਦਿੱਤਾ, ਤੂੰ ਭਾਈ ਸਾਡੀ ਬਰਾਦਰੀ ਦੇ ਵਿੱਚੋਂ ਬਾਹਰ ਨਿਕਲ ਜਾ, ਕਿਉਂਕਿ ਤੂੰ ਹੁਣ ਪਾਪ ਕਰਮ ਕਰਨੇ ਸ਼ੁਰੂ ਕਰ ਦਿੱਤੇ ਨੇ, ਤੂੰ ਪਾਪੀ ਬਣ ਗਿਆ ਹੈ। ਇਸ ਕਰਕੇ ਹੁਣ ਤੂੰ ਚਲਿਆ ਜਾ, ਸਾਡੇ ਇੱਥੇ ਨਗਰ ਵਿੱਚ ਰਹਿਣਾ ਤੇਰਾ ਉਚਿਤ ਨਹੀਂ ਹੈ। ਉਹ ਫਿਰ ਸਾਰਿਆਂ ਦੇ ਕਹਿਣ ਤੇ ਜੰਗਲ ਦੇ ਵਿੱਚ ਚਲਿਆ ਜਾਂਦਾ, ਉਸ ਵੇਸ਼ਵਾ ਦੇ ਨਾਲ ਸ਼ਾਦੀ ਕਰਵਾ ਲੈਂਦਾ ਹੈ। ਤੇ ਸ਼ਾਦੀ ਕਰਵਾਉਣ ਤੋਂ ਬਾਅਦ ਹੁਣ ਅੱਠ ਸੱਤ ਬੱਚੇ ਵੀ ਹੋ ਜਾਂਦੇ ਨੇ ਉਹਦੇ। ਪਰ ਹੁਣ ਉੱਥੇ ਗਰੀਬੀ ਬੜੀ ਹੈ, ਕਿਉਂਕਿ ਮਾਤਾ ਪਿਤਾ ਨੇ ਘਰੋਂ ਕੱਢ ਦਿੱਤਾ ਹੈ ਪਾਪ ਕਰਮ ਕਰਨ ਕਰਕੇ, ਦਿੱਤਾ ਕੁਝ ਨਹੀਂ ਹੈ। ਹੁਣ ਮਿਹਨਤ ਮਜ਼ਦੂਰੀ ਜਿੰਨੀ ਕੁ ਕਰਦਾ ਛਕ ਛਕਾ ਲੈਂਦੇ ਨੇ। ਇਤਿਹਾਸ ਵਿੱਚ ਇੱਦਾਂ ਜ਼ਿਕਰ ਆਉਂਦਾ ਹੈ, ਕਹਿੰਦੇ ਇੱਕ ਦਿਨ ਅਜਾਮਲ ਨੇ ਮਨ ਬਣਾ ਲਿਆ ਕਿ ਅੱਜ ਮੈਂ ਆਪਣੇ ਜੀਵਨ ਦੀ ਲੀਲਾ ਨੂੰ ਖਤਮ ਕਰ ਲੈਣਾ। ਬੜਾ ਤੰਗ ਆ ਗਿਆ ਜੀਵਨ ਤੋਂ, ਬੜਾ ਦੁਖੀ ਹੋਇਆ, ਘਰ ਦੇ ਖਰਚੇ ਪੂਰੇ ਨਹੀਂ ਹੁੰਦੇ ਹਨ। ਤੇ ਕਹਿੰਦੇ ਇਹ ਮਨ ਦੇ ਵਿੱਚ ਸੋਚ ਕੇ ਤੇ ਬਾਹਰ ਆਤਮ ਹੱਤਿਆ ਕਰਨ ਵਾਸਤੇ ਅਜਾਮਲ ਚਲਿਆ ਜਾਂਦਾ ਹੈ। ਤੇ ਅੱਗੇ ਜਦੋਂ ਗਿਆ, ਫਿਰ ਉਹਨੂੰ ਇੱਕ ਕੋਈ ਮਹਾਤਮਾ ਮਿਲਿਆ, ਸਾਧੂ ਸੰਤ ਮਿਲਿਆ ਬੰਦਗੀ ਵਾਲੀ ਨੂੰ। ਤੇ ਉਸ ਸੰਤ ਨੇ ਪੁੱਛਿਆ, ਭਾਈ ਕਿੱਧਰ ਨੂੰ ਚੱਲਿਆ? ਉਹਨੇ ਸਾਰੀ ਵਿਰਥਾ ਸੁਣਾਈ ਆਪਣੀ, ਏਦਾਂ ਕਰਕੇ ਮੈਨੂੰ ਜਿਹੜੀ ਮੇਰੀ ਬਰਾਦਰੀ ਸੀ, ਮੇਰੇ ਪਰਿਵਾਰ ਤੱਕ ਨੇ ਮੈਨੂੰ ਬਾਹਰ ਕੱਢ ਦਿੱਤਾ ਹੈ, ਤੇ ਏਦਾਂ ਕਰਕੇ ਹੁਣ ਮੇਰਾ ਪਰਿਵਾਰ ਹੈ ਜਿਹੜਾ ਬੜਾ ਵੱਡਾ ਹੋ ਗਿਆ, ਸੱਤ ਬੱਚੇ ਵੀ ਹੋ ਗਏ ਨੇ, ਬੜਾ ਦੁਖੀ ਹਾਂ ਮੈਂ, ਘਰ ਦਾ ਖਰਚਾ ਪੂਰਾ ਨਹੀਂ ਹੁੰਦਾ ਹੈ ਤੇ ਅੱਗੇ ਜਾ ਕੇ ਵੀ ਦੁੱਖ ਸਹਿਣੇ ਪੈਣਗੇ। ਮੈਂ ਆਪਣੇ ਜੀਵਨ ਦੀ ਲੀਲਾ ਨੂੰ ਖਤਮ ਕਰਨ ਚੱਲਿਆ, ਆਤਮ ਹੱਤਿਆ ਕਰਨ ਵਾਸਤੇ ਚੱਲਿਆ, ਖੂਹ ਦੇ ਵਿੱਚ ਡਿੱਗ ਕੇ ਮੈਂ ਛਾਲ ਮਾਰ ਕੇ ਮਰ ਜਾਣਾ ਚਾਹੁੰਦਾ। ਤੇ ਉਹ ਮਹਾਤਮਾ ਕਹਿਣ ਲੱਗੇ, ਦੇਖ, ਭਾਵੇਂ ਤੂੰ ਕਰਮ ਕਰਮਾਂ ਕਰਕੇ ਹੁਣ ਨੀਚ ਹੋ ਗਿਆ ਹੈ, ਪਰ ਗਿਆਨ ਤੇ ਤੈਨੂੰ ਹੈ, ਬ੍ਰਾਹਮਣ ਸੀ ਤੂੰ, ਵੇਦ ਤਾਂ ਪੜ੍ਹੇ ਨੇ, ਵੇਦਾਂ ਗ੍ਰੰਥਾਂ ਦੇ ਵਿੱਚ ਤਾਂ ਪੜ੍ਹਿਆ ਹੈ, ਜਿਹੜਾ ਅਣਹੋਈ ਮੌਤ ਮਰ ਜਾਂਦਾ ਹੈ, ਆਤਮ ਹੱਤਿਆ ਕਰ ਲੈਂਦਾ, ਉਹਦੇ ਬੜੇ ਕਸ਼ਟ ਸਹਿਣੇ ਪੈਂਦੇ ਨੇ। ਬਿਨਾਂ ਸਰੀਰ ਤੋਂ ਕੱਲੀ ਜਿੰਦ ਇਸ ਸੰਸਾਰ ਤੇ ਭਟਕਦੀ ਫਿਰਦੀ ਹੈ, ਗੁਰਬਾਣੀ ਦੇ ਬਚਨ ਨੇ। ਇਸ ਕਰਕੇ ਫਿਰ ਉਹ ਕਹਿੰਦਾ ਜੀ, ਫਿਰ ਹੁਣ ਮੇਰਾ ਹੱਲ ਦੱਸੋ, ਮੇਰਾ ਉਧਾਰ ਕਿਵੇਂ ਹੋਏਗਾ? ਤੇ ਮਹਾਤਮਾ ਕਹਿਣ ਲੱਗੇ ਕਿ ਤੇਰੇ ਘਰ ਇੱਕ ਅੱਠਵੇਂ ਪੁੱਤਰ ਨੇ ਹੁਣ ਜਨਮ ਲੈਣਾ ਹੈ, ਉਹ ਪੁੱਤਰ ਜਿਹੜਾ ਹੈ ਉਹਦਾ ਨਾਮ ਤੂੰ ਨਰਾਇਣ ਰੱਖਿਆ ਰੱਖੀ, ਨਰਾਇਣ ਰੱਖੀ ਤੇ ਉਹਦੇ ਨਾਲ ਪਿਆਰ ਕਰਿਆ ਕਰੀ, ਹਰ ਵੇਲੇ ਨਰਾਇਣ ਨਰਾਇਣ ਕਰਦਾ ਰਿਹਾ ਕਰੀ। ਤੇ ਹੁਣ ਸਮਝ ਗਿਆ ਅਜਾਮਲ, ਉਸਨੇ ਇਸੇ ਤਰ੍ਹਾਂ ਕੀਤਾ, ਘਰ ਪੁੱਤਰ ਨੇ ਜਨਮ ਲਿਆ ਤੇ ਉਸ ਪੁੱਤਰ ਦਾ ਨਾਮ ਉਹਨੇ ਨਰਾਇਣ ਰੱਖਿਆ। ਹਰ ਵੇਲੇ ਨਰਾਇਣ ਨਰਾਇਣ ਕਰਦਾ ਰਹਿੰਦਾ ਹੈ, ਆਪਣੇ ਪੁੱਤਰ ਦੇ ਨਾਲ ਬੜਾ ਪਿਆਰ ਕਰਦਾ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ, ਜਦੋਂ ਅੰਤ ਸਮਾਂ ਆਇਆ ਉਸ ਅਜਾਮਲ ਪਾਪੀ ਦਾ, ਅੰਤ ਸਮੇਂ ਨੂੰ ਜਦੋਂ ਜਮ ਆ ਕੇ ਖੜੇ ਨੇ ਕੋਲ, ਕਹਿੰਦੇ ਜਮਾਂ ਨੂੰ ਵੇਖ ਕੇ ਫਿਰ ਉਹ ਡਰ ਗਿਆ। ਜਦੋਂ ਲੈਣ ਵਾਸਤੇ ਆਏ, ਡਰਿਆ ਹੋਇਆ ਫਿਰ ਆਪਣੇ ਪੁੱਤਰ ਨੂੰ ਆਵਾਜ਼ਾਂ ਮਾਰਦਾ, ਪੁੱਤਰ ਬਚਾ ਕੇ ਮੈਨੂੰ ਨਰਾਇਣ ਨਰਾਇਣ ਕਰਦਾ ਹੈ। ਤੇ ਕਹਿੰਦੇ ਨੇ ਉਸ ਸਮੇਂ ਅਜਾਮਲ ਦੀ ਆਪਣੇ ਪੁੱਤਰ ਦੀ ਵੱਲੋਂ ਸੁਰਤੀ ਟੁੱਟ ਕੇ ਉਸ ਅਕਾਲ ਪੁਰਖ ਵਾਹਿਗੁਰੂ ਨਰਾਇਣ ਦੇ ਨਾਲ ਜੁੜ ਗਈ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨਰਾਇਣ ਦਾ ਸਿਮਰਨ ਕਰਨ ਦੀ ਇਹਨੂੰ ਲਗ ਲੱਗ ਗਈ ਤੇ ਫਿਰ ਇਹ ਵਿਚਾਰਾਂ ਚੋਂ ਨਿਕਲ ਗਿਆ। ਇਸੇ ਕਰਕੇ ਪਾਤਸ਼ਾਹ ਸਮਝਾਉਂਦੇ ਨੇ, ਹੇ ਭਾਈ, ਸਾਰਾ ਜਗਤ ਜਾਣਦਾ ਕਿ ਅਜਾਮਲ ਵਿਕਾਰੀ ਸੀ, ਪਾਪੀ ਸੀ, ਉਹਨੂੰ ਸਾਰਾ ਸੰਸਾਰ ਪਾਪੀ ਕਹਿੰਦਾ ਸੀ। ਇੱਥੋਂ ਤੱਕ ਗੁਰਬਾਣੀ ਦੇ ਵਿੱਚ ਵੀ ਅਜਾਮਲ ਪਾਪੀ ਕਰਕੇ ਉਹਦਾ ਜ਼ਿਕਰ ਆਇਆ ਹੈ। ਪਰ ਪਾਤਸ਼ਾਹ ਕਹਿੰਦੇ ਨੇ ਅੱਖ ਦੇ ਝਮਕਣ ਜਿਤਨੇ ਸਮੇਂ ਵਿੱਚ ਹੀ ਉਸ ਦਾ ਪਾਰ ਉਤਾਰਾ ਹੋ ਗਿਆ, ਕਿਉਂਕਿ ਅੰਤ ਕਾਲ ਜੋ ਨਾਰਾਇਣ ਸਿਮਰੈ। ਪਾਤਸ਼ਾਹ ਕਹਿੰਦੇ ਜਿਹੜਾ ਭਾਈ ਅੰਤ ਸਮੇਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰਦਾ ਹੈ, ਨਾਰਾਇਣ ਨੂੰ ਚੇਤੇ ਕਰਦਾ ਹੈ, ਤਰਲੋਚਨ ਜੀ ਕਹਿੰਦੇ ਨੇ, ਅੰਤ ਕਾਲ ਨਰਾਇਣ ਸਿਮਰੈ। ਤਰਲੋਚਨ ਜੀਆਂ ਦਾ ਵਚਨ ਆਉਂਦਾ ਰਾਗ ਰਾਗ ਗੁਜਰੀ ਦੇ ਵਿੱਚ ਤੇ ਉਹਦਾ ਉਧਾਰ ਹੋ ਜਾਂਦਾ ਹੈ। ਅੰਤ ਕਾਲ ਨਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਬਦਤ ਤਰਲੋਚਨ ਤੇ ਨਰ ਮੁਕਤਾ, ਪੀਤੰਬਰ ਬਾਂਹ ਕੇ ਹਿਰਦੈ ਵਸੈ। ਭਗਤ ਲੋਚਨ ਜੀ ਕਹਿੰਦੇ ਉਹ ਨਰ ਮੁਕਤ ਹੋ ਜਾਂਦਾ ਹੈ, ਉਹਦੀ ਮੁਕਤੀ ਹੋ ਜਾਂਦੀ ਹੈ, ਉਧਾਰ ਹੋ ਜਾਂਦਾ ਹੈ, ਜਿਹੜਾ ਅੰਤ ਸਮੇਂ ਨਰਾਇਣ ਨੂੰ ਸਿਮਰਦਾ ਹੈ। ਇਸ ਕਰਕੇ ਪਾਤਸ਼ਾਹ ਨੇ ਨਰਾਇਣ ਸਿਮਰਨ ਦਾ ਮਹੱਤਵ ਦੱਸਦੇ ਹੋਏ ਅਜਾਮਲ ਦਾ ਜ਼ਿਕਰ ਕੀਤਾ ਹੈ। ਪਾਤਸ਼ਾਹ ਕਹਿੰਦੇ ਭਾਈ ਪ੍ਰਮਾਤਮਾ ਦਾ ਨਾਮ ਲੈਣ ਦੇ ਨਾਲ ਉਹ ਅਜਾਮਲ ਪਾਪੀ ਇੱਕ ਅੱਖ ਝਮਕਣ ਦੇ ਸਮੇਂ ਜਿੰਨੇ ਚਿਰ ਦੇ ਵਿੱਚ ਹੀ, ਇੰਨੇ ਕੁ ਸਮੇਂ ਦੇ ਵਿੱਚ ਹੀ ਉਹਦਾ ਪਾਰ ਉਤਾਰਾ ਹੋ ਗਿਆ। ਭਾਵੇਂ ਉਹਨੂੰ ਲੋਕ ਪਤਿਤ ਕਹਿੰਦੇ ਸੀ, ਪਾਪੀ ਕਹਿੰਦੇ ਸੀ। ਨਾਨਕ ਕਹਿਤ ਚੇਤ ਚਿੰਤਾ ਮਨ, ਤੈਂ ਵੀ ਉਤਰੈ ਪਾਰਾ। ਇਸ ਕਰਕੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਬਚਨ ਕਰਦੇ ਨੇ ਕਿ ਭਾਈ ਨਾਨਕ ਆਖਦਾ ਹੈ, ਹੇ ਭਾਈ, ਤੂੰ ਸਾਰੀਆਂ ਚਿਤਵਨੀਆਂ ਕੂੜੀਆਂ ਕਰਨ ਵਾਲੇ ਪਰਮਾਤਮਾ ਦਾ ਨਾਮ ਸਿਮਰਿਆ ਸਿਮਰਿਆ ਕਰ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਸਿਮਰਿਆ ਕਰ, ਜਿਹੜੀਆਂ ਸਾਡੀਆਂ ਸਾਰੀਆਂ ਚਿੰਤਾਵਾਂ ਨੂੰ ਦੂਰ ਕਰਨ ਵਾਲਾ ਹੈ। ਉਹ ਚਿੰਤਾਵਾਂ ਤੇਰੀਆਂ ਦੂਰ ਕਰ ਦੇਵੇਗਾ। ਚਿਤਵਨੀਆਂ ਨੂੰ ਛੱਡ ਦੇ, ਚਿੰਤਾ ਨੂੰ ਛੱਡ ਦੇ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਚਿੰਤਨ ਕਰ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇਤ। ਤੂੰ ਪਾਤਸ਼ਾਹ ਕਹਿੰਦੇ ਚਿੰਤਾ ਨਾ ਕਰ, ਚਿੰਤਾ ਤਾਂ ਨਿਰੰਕਾਰ ਕਰਦਾ ਹੈ। ਸੋ ਕਰਤਾ ਚਿੰਤਾ ਕਰੈ ਜਿਨ ਉਪਾਇਆ ਜੱਗ, ਜਿਹਨੇ ਇਹ ਸੰਸਾਰ ਰਚਿਆ ਹੈ ਉਹ ਚਿੰਤਾ ਕਰਦਾ ਹੈ। ਇਸ ਕਰਕੇ ਸਾਹਿਬ ਜੀ ਨੇ ਵਚਨ ਕਹੇ ਨੇ, ਨਾਨਕ ਕਹਿਤ ਚੇਤ ਚਿੰਤਾ ਮਨ, ਤੈਂ ਵੀ ਉਤਰੈ ਪਾਰਾ। ਇਸ ਕਰਕੇ ਨਾਨਕ ਆਖਦਾ ਹੈ, ਭਾਈ ਸਾਰੀਆਂ ਚਿਤਵਨੀਆਂ ਪੂਰੀਆਂ ਕਰਨ ਵਾਲਾ ਪਰਮਾਤਮਾ, ਤੂੰ ਉਸ ਅਕਾਲ ਪੁਰਖ ਦਾ ਨਾਮ ਸਿਮਰਿਆ ਕਰ, ਤੂੰ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ। ਜਿਵੇਂ ਅਜਾਮਲ ਤਰ ਗਿਆ, ਗਣਕਾ ਤਰ ਗਈ ਹੈ, ਹੋਰ ਬੜੇ ਪਾਪੀਆਂ ਦਾ ਉਧਾਰ ਹੋ ਗਿਆ ਹੈ, ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਤੇਰਾ ਵੀ ਉਧਾਰ ਹੋ ਜਾਏਗਾ, ਤੇਰਾ ਵੀ ਪਾਰ ਉਤਾਰਾ ਹੋ ਜਾਏਗਾ, ਤੂੰ ਵੀ ਸੰਸਾਰ ਸਮੁੰਦਰ ਤੋਂ ਤਰ ਜਾਏਗਾ। ਤੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਿਆ ਕਰ, ਉਹਨੂੰ ਚੇਤੇ ਕਰਿਆ ਕਰ, ਉਹਦਾ ਨਾਮ ਜਪਿਆ ਕਰ। ਸੋ ਆਓ ਇਸ ਤਰ੍ਹਾਂ।